Welcome to Khanna news live. Samrala ਦੇ ਗੁਰੂ ਨਾਨਕ ਮੁਹੱਲਾ ਵਾਸੀ ਮਨਮੋਹਨ ਸ਼ਰਮਾ ਦੇ ਘਰ ਬੀਤੀ ਰਾਤ ਚੋਰਾਂ ਨੇ ਚੋਰੀ ਕਰ ਲਈ, ਜਿਸ ਵਿੱਚ ਉਸ ਦਾ ਲਾਇਸੈਂਸੀ ਰਿਵਾਲਵਰ ਅਤੇ ਕੁਝ ਗਹਿਣੇ ਚੋਰੀ ਹੋ ਜਾਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਮਨਮੋਹਨ ਸ਼ਰਮਾ ਨੇ ਦੱਸਿਆ ਕਿ ਉਹ ਆਪਣੀ ਪਤਨੀ ਅਤੇ ਬੱਚਿਆਂ ਸਮੇਤ ਰੱਖੜੀ ਬੰਨ੍ਹਣ ਲਈ ਸ਼ਿਮਲਾ ਗਏ ਹੋਏ ਸਨ ਤੇ ਘਰ ਨੂੰ ਤਾਲਾ ਲਗਾ ਕੇ ਚਾਬੀ ਗੁਆਂਢੀਆਂ ਨੂੰ ਫੜਾ ਗਏ। ਅੱਜ ਸਵੇਰੇ ਘਰ ਦੇ ਬਾਹਰ ਤਾਂ ਤਾਲਾ ਲੱਗਿਆ ਹੋਇਆ ਸੀ, ਪਰ ਜਦੋਂ ਗੁਆਂਢੀਆਂ ਨੇ ਤਾਲਾ ਖੋਲ੍ਹ ਕੇ ਘਰ ਦਾ ਮੇਨ ਦਰਵਾਜ਼ਾ ਖੋਲ੍ਹਣ ਦੀ ਕੋਸ਼ਿਸ਼ ਕੀਤੀ ਤਾਂ ਉਹ ਨਾ ਖੁੱਲ੍ਹਿਆ। ਉਹਨਾਂ ਨੇ ਆਸ-ਪਾਸ ਦੇ ਹੋਰ ਗੁਆਂਢੀਆਂ ਨੂੰ ਵੀ ਬੁਲਾਇਆ ਅਤੇ ਜਦੋਂ ਕੰਧ ਟੱਪ ਕੇ ਦੇਖਿਆ ਤਾਂ ਮੇਨ ਦਰਵਾਜ਼ੇ ਨੂੰ ਅੰਦਰੋਂ ਕੁੰਡਾ ਲੱਗਿਆ ਹੋਇਆ ਸੀ, ਜਦ ਕਿ ਕੋਠੀ ਦਾ ਲੋਬੀ ਵਾਲਾ ਦਰਵਾਜ਼ਾ ਤੋੜਿਆ ਹੋਇਆ ਸੀ। ਘਰ ਦੇ ਅੰਦਰ ਜਾ ਕੇ ਦੇਖਿਆ ਤਾਂ ਸਾਰਾ ਸਮਾਨ ਖਿਲਰਿਆ ਪਿਆ ਸੀ। ਬੈੱਡਾਂ ਅਤੇ ਅਲਮਾਰੀਆਂ ਦੀ ਚੰਗੀ ਤਰ੍ਹਾਂ ਫੋਲਾ ਫਰੋਲੀ ਕੀਤੀ ਹੋਈ ਸੀ। ਮਾਲਕ ਮਨਮੋਹਨ ਸ਼ਰਮਾ ਨੇ ਦੱਸਿਆ ਕਿ ਘਰ ਵਿੱਚ ਨਕਦੀ ਤਾਂ ਕੁਝ ਵੀ ਨਹੀਂ ਸੀ, ਪਰ ਇੱਕ ਬੇਸ਼ਕੀਮਤੀ ਮੋਤੀਆਂ ਦਾ ਸੈੱਟ, ਸੋਨੇ ਦਾ ਟਾਪਸ ਅਤੇ ਦੋ ਕੜੇ ਪਏ ਸਨ, ਜੋ ਕਿ ਅਲਮਾਰੀ ਵਿੱਚੋਂ ਗਾਇਬ ਹਨ, ਜਿਨ੍ਹਾਂ ਦੀ ਕੀਮਤ ਕਰੀਬ ਛੇ ਲੱਖ ਰੁਪਏ ਹੈ। ਇਸ ਤੋਂ ਇਲਾਵਾ ਉਹਨਾਂ ਦਾ ਲਾਇਸੈਂਸੀ ਬੱਤੀ ਬੋਰ ਦਾ ਰਿਵਾਲਵਰ ਵੀ ਅਲਮਾਰੀ ਵਿੱਚ ਪਿਆ ਸੀ, ਜੋ ਕਿ ਚੋਰ ਉਡਾ ਕੇ ਲੈ ਗਏ। ਸੀਸੀਟੀਵੀ ਕੈਮਰਿਆਂ ਵਿੱਚ ਚੋਰਾਂ ਦੀਆਂ ਕੁਝ ਗਤੀਵਿਧੀਆਂ ਕੈਦ ਹੋਈਆਂ ਹਨ ਅਤੇ ਉਹਨਾਂ ਚੋਰਾਂ ਵੱਲੋਂ ਮਨਮੋਹਨ ਸ਼ਰਮਾ ਦੇ ਘਰ ਦੇ ਬਾਹਰ ਲੱਗਿਆ ਕੈਮਰਾ ਵੀ ਤੋੜ ਦਿੱਤਾ ਗਿਆ।
ਸਰ, ਕੀ ਨਾਮ ਤੁਹਾਡਾ?
ਮਨਮੋਹਨ ਸ਼ਰਮਾ।
ਕਿੱਥੇ ਦੇ ਰਹਿਣ ਵਾਲੇ?
ਗੁਰੂ ਨਾਨਕ ਮਹੱਲਾ ਮਾਛੀਵਾੜੇ 'ਚ।
ਕੀ ਘਟਨਾ ਹੋਈ ਹੈ ਮੁੰਡੇ?
ਘਟਨਾ ਦਾ ਤਾਂ ਸਾਨੂੰ ਪਤਾ ਨਹੀਂ ਐਕਚੁਅਲੀ ਕੀ ਆ। ਸਵੇਰੇ ਅਸੀਂ ਅ, ਅਸੀਂ ਗਏ ਹੋਏ ਸੀਗੇ, ਉਹ ਮੇਰੀ ਵਾਈਫ ਨੇ ਰੱਖੜੀ ਬੰਨਣ, ਤੇ ਜਦੋਂ ਸਵੇਰੇ ਨੌ ਕੁ ਵਜੇ ਦੀ ਗੱਲ ਆ, ਪੌਣੇ ਨੌ ਵਜੇ ਦੀ ਗੱਲ ਆ, ਤਾਂ ਮੇਰੇ ਕੋਲ ਸਾਡੇ ਪੜੋਸੀ ਆ ਸਿਮਰਨ, ਸਿਮਰਨਜੀਤ ਸਿੰਘ, ਆ ਸਾਹਮਣੇ ਸਬਜ਼ੀ ਦਾ ਕੰਮ ਕਰਦਾ, ਤੇ ਆਂਟੀ ਨੂੰ ਅਸੀਂ ਚਾਬੀ ਦੇ ਕੇ ਗਏ ਹੋਏ ਸੀਗੇ ਵੀ ਕਿ ਨਾ ਬੂਟਿਆਂ ਨੂੰ ਆਪਣਾ ਪਾ ਦਿਓ, ਆਪਣਾ ਪਾਣੀ ਪੂਣੀ ਪਾ ਦਿਆ ਕਰਿਓ। ਉਹ ਖੋਲਣ ਲੱਗੇ ਤਾਂ ਜਿੰਦਾ ਹੀ ਨਾ ਖੁੱਲੇ, ਮਤਲਬ ਬਾਹਰਲਾ ਜਿੰਦਾ ਲੱਗਿਆ ਹੋਇਆ ਸੀ, ਉਹ ਖੋਲਦੇ ਉਹਨਾਂ ਨੇ ਅੰਦਰੋਂ ਕੁੰਡਾ ਲਗਾ ਕੇ ਤਾਂ ਉਹ ਅੰਦਰ ਜਿੰਦੇ ਜਿੰਦੇ ਟੁੱਟੇ ਹੋਏ ਆ। ਫਿਰ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਅੰਦਰ ਤਾਂ ਵੜੋ। ਅੰਦਰ ਵੜ ਕੇ ਇਹਨਾਂ ਨੇ ਦੇਖਿਆ, ਉਹ ਸਾਰੇ ਲੋਕ ਲੂਕ ਟੁੱਟੇ ਹੋਏ ਸੀਗੇ, ਸਾਰੀਆਂ ਅਲਮਾਰੀਆਂ ਅਲਮੂਰੀਆਂ ਖੁੱਲੀਆਂ ਸੀਗੀਆਂ। ਤੇ ਬਾਕੀ ਤਾਂ ਮੈਨੂੰ ਹੁਣ ਸਾਨੂੰ ਆ ਕੇ ਪਤਾ ਲੱਗਿਆ, ਪਰ ਇਹਨਾਂ ਨੇ, ਮੈਂ ਕਿਹਾ ਵੀ ਮੂਵੀ ਜਰਾ ਮੈਨੂੰ ਵੀਡੀਓ ਕਾਲ ਕਰਕੇ ਦਿਖਾਓ। ਉੱਥੇ ਦੇਖਿਆ ਮੈਂ, ਮੇਰੀ ਇਹ ਬੱਤੀ ਬੋਰ ਦੀ ਰਿਵਾਲਵਰ ਵੀ ਪਈ ਸੀਗੀ, ਜਿਹੜੀ ਮੈਂ ਆਊਟ ਆਫ ਸਟੇਟ ਜਾਣ ਕਰਕੇ, ਕਿਉਂਕਿ ਮੇਰਾ ਪੰਜਾਬ ਦਾ ਲਾਇਸੈਂਸ ਆ, ਉਹ ਮੈਂ ਲੈ ਕੇ ਨਹੀਂ ਗਿਆ, ਚੌਦਾਂ ਪੰਦਰਾਂ ਸਾਲ ਹੋ ਗਏ ਮੇਰੇ ਬਣੀ ਹੋਈ ਨੂੰ, ਤੇ ਉਹ ਵੀ ਨਾਲ ਲੈ ਗਏ। ਹੁਣ ਘਰ ਆ ਕੇ ਦੇਖਿਆ ਤਾਂ ਇੱਕ ਸੁੱਚੇ ਮੋਤੀਆਂ ਦਾ ਸੈੱਟ ਸੀਗਾ ਪਿਓਰ ਦਾ, ਉਹ ਲੈ ਗਏ। ਇੱਕ ਮੁੰਦਰੀ ਸੀਗੀ ਤੇ ਇੱਕ ਵਾਈਫ ਦੇ ਇੱਕ ਇਹਨਾਂ ਟੋਪਸ ਵਗੈਰਾ ਸੀਗੇ।
ਕਿੰਨੇ ਕੁ ਦਾ ਸਮਾਨ ਸੀਗਾ ਕੋਲ?
ਸਮਾਨ ਜੇ ਉਹਨੂੰ ਟੋਪਸ ਚਾਰ ਗ੍ਰਾਮ ਦੇ ਟੋਪਸ ਸੀਗੇ, ਮੁੰਦਰੀ ਵੀ ਤਿੰਨ ਚਾਰ ਗ੍ਰਾਮ ਦੀ ਸੀਗੀ। ਜਿਹੜਾ ਉਹ ਸੈੱਟ ਸੀਗਾ ਉਹ ਮਹਿੰਗਾ ਸੀਗਾ, ਉਹ ਐਕਚੁਅਲੀ ਚਾਰ ਪੰਜ ਲੱਖ ਰੁਪਏ ਦਾ ਹੈ। ਉਹਦੇ ਚ ਕਿਉਂਕਿ ਸਾਢੇ ਤਿੰਨ ਸੌ ਤੋਂ ਚਾਰ ਨਾ ਚਾਰ ਸੌ ਅੱਸੀ ਮੋਤੀ ਸੀਗੇ ਉਹਦੇ ਚ, ਸੁੱਚੇ ਮੋਤੀ। ਉਹ ਗਲ ਵਾਸਤੇ ਪਹਿਲਾਂ ਦਾ ਲਿੱਤਾ ਹੋਇਆ ਸੀਗਾ, ਉਹ ਫਿਰ ਆਂਦਾ ਨਹੀਂ ਸੀਗਾ, ਇਸ ਲਈ ਅਸੀਂ ਵਿੱਚੇ ਉਹ ਲੋਕਰ ਦੇ ਵਿੱਚ ਉੱਥੇ ਹੀ ਅਲਮਾਰੀ ਦੇ ਵਿੱਚ ਹੀ ਰੱਖਿਆ ਹੋਇਆ ਸੀਗਾ।
ਘਟਨਾ ਬਾਰੇ ਕੋਈ ਤੁਹਾਨੂੰ ਲੱਗਦਾ ਕੋਈ ਸੂਹ ਮਿਲੀ ਕੋਈ ਇੱਦਾਂ ਦੀ?
ਹਾਂਜੀ,
ਘਟਨਾ ਬਾਰੇ ਤੁਹਾਨੂੰ ਲੱਗਦਾ ਵੀ ਕਿਸ ਨੇ ਕੀਤਾ ਹੋਊਗਾ?
ਨਹੀਂ, ਹਾਲੇ ਤੱਕ ਤਾਂ ਨਹੀਂ ਹੈ, ਕਿਉਂਕਿ ਮੈਂ ਹੁਣੇ ਆਇਆ ਹੀ ਹਾਂ।
ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਇਤਲਾਹ ਕੀਤੀ?
ਹਾਂ, ਸਵੇਰੇ ਮੈਂ ਉਸੇ ਟਾਈਮ ਹੀ ਫੋਨ ਕਰਤਾ ਸੀਗਾ ਮੁੰਸ਼ੀ ਨੂੰ, ਪਰ ਉਹ ਆਏ ਨਹੀਂ। ਫਿਰ ਮੇਰਾ ਤਾਂ ਕਹਿਣਾ ਪ੍ਰੋਬਲਮ ਇਹ ਆ ਵੀ ਮੇਰੀ ਰਿਵਾਲਵਰ ਬਾਹਰ ਆ, ਬਾਈ ਚਾਂਸ ਉਹ ਕੁਛ ਕਰ ਲੈਣ ਉਹਦੇ ਨਾਲ, ਵੈਪਨ ਨਾਲ।
ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।